ਦੇਖੋ ਜੀ, ਮੇਰੇ ਵਾਸਤੇ ਬਹੁਤ ਭਾਗਾਂ ਭਰਿਆ ਦਿਨ ਹੈ। ਜੋ ਕਾਰਜ ਜਿਹੜਾ ਹੈ ਅਸੀਂ ਸ਼ੁਰੂ ਕੀਤਾ ਸੀ ਕੁਝ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ punjab 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ, ਸਮੈਸ਼ਿੰਗ ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ punjab ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ punjab ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਸਮੇਂ ਪਹਿਲਾਂ ਅੱਜ ਉਹ ਪੂਰਾ ਹੋਇਆ ਹੈ ਔਰ ਤੁਸੀਂ ਦੇਖਿਆ ਵੀ ਇਸ ਮੰਚ ਦੀ, ਸਟੇਜ ਦੀ ਕੀ ਸਿਚੁਏਸ਼ਨ ਸੀਗੀ ਜੀ। ਸਾਰਾ ਫਰਸ਼ ਜਿਹੜਾ ਹੈ ਉਹ ਉਖੜਿਆ ਹੋਇਆ ਸੀ, ਰੂਮਸ ਜਿਹੜੇ ਨੇ ਉਹ ਪ੍ਰੋਪਰ ਨਹੀਂ ਸੀਗੇ। ਅੱਜ ਉਹ ਸਾਰਾ ਪ੍ਰਬੰਧ ਜਿਹੜਾ ਹੈ, ਲੋਕਲ ਜਿਹੜੀ ਇੱਥੋਂ ਦੀ ਐਸੋਸੀਏਸ਼ਨ ਹੈ, ਜਿਹੜੇ ਯੂਥ ਦਾ ਜਿਹੜਾ ਹੈ ਵਰੁਣ ਜਿੰਦਲ ਜੀ ਜਿਹਨੂੰ ਲੀਡ ਕਰ ਰਹੇ ਨੇ, ਉਹਨਾਂ ਦੀ ਤਸੱਲੀ ਪਹਿਲਾਂ ਕਰਾਈ ਹੈ। ਜਦੋਂ ਤੱਕ ਇਹਨਾਂ ਨੇ ਨਹੀਂ ਕਿਹਾ ਵੀ ਹੁਣ ਅਸੀਂ ਖੁਸ਼ ਨਹੀਂ ਹਾਂ, ਅਸੀਂ ਉਦੋਂ ਤੱਕ ਕੰਮ ਨਹੀਂ ਰੋਕਿਆ। ਜਿਸ ਤਰ੍ਹਾਂ ਦਾ ਇਹਨਾਂ ਨੂੰ ਪ੍ਰਬੰਧ ਚਾਹੀਦਾ ਸੀ, ਕਿਉਂਕਿ ਇਹ ਦੇਖੋ ਧਰਮ ਦਾ ਕਾਰਜ ਹੈ ਜੀ, ਧਰਮ ਦੇ ਕਾਰਜ ਦੇ ਵਿੱਚ ਧਰਮ ਹਮੇਸ਼ਾ ਹਰ ਕਿਸੇ ਨੂੰ ਜੋੜਦਾ ਹੈ ਤੇ ਸਾਡੀ ਡਿਊਟੀ ਬਣਦੀ ਹੈ ਜੇ ਅੱਜ ਕਿਸੇ ਪੋਜੀਸ਼ਨ ਦੇ ਵਿੱਚ ਹੈਗੇ ਹਾਂ ਜਿੱਥੇ ਅਸੀਂ ਕੋਈ ਕੰਟਰੀਬਿਊਟ ਕਰ ਸਕੀਏ ਸ਼ਹਿਰ ਦੇ ਕਿਸੇ ਕਾਰਜ ਦੇ ਵਿੱਚ, ਉਹ ਸਾਡੀ ਖੁਸ਼ਕਿਸਮਤੀ ਹੁੰਦੀ ਹੈ।
ਕੋਹਲੀ ਸਾਹਿਬ, ਜਿਸ ਤਰ੍ਹਾਂ ਕਿ ਝਾਂਕੀਆਂ ਕੱਢੀਆਂ ਜਾਂਦੀਆਂ ਸੀ, ਉਸ ਦੇ ਉੱਪਰ ਵੀ ਵਿਰਾਮ ਲਗਾ ਦਿੱਤਾ ਹੈ, ਕਹਿੰਦੇ ਕਿ ਨਹੀਂ ਕੱਢੀਆਂ ਜਾਣਗੀਆਂ। ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਧਰਮ ਦੇ ਕੰਮ ਦੇ ਵਿੱਚ ਬਾਹਰਲੇ ਬੰਦਿਆਂ ਨੂੰ ਇੰਟਰਫੇਅਰ ਕਰਨਾ ਚਾਹੀਦਾ?
ਸਰ ਦੇਖੋ ਜੀ, ਇਹ ਨਾ ਸੈਂਸਿਟਿਵ ਇਸ਼ੂਜ਼ ਹੁੰਦੇ ਨੇ, ਇਹਦੇ ਬਾਰੇ ਮੈਂ ਤਾਂ ਕੀ ਕਰਨਾ, ਮੈਂ ਤਾਂ ਅੱਜ ਜਿਹੜਾ ਸਟੇਜ ਦਾ ਉਦਘਾਟਨ ਕਰਨਾ ਇਹਦੇ ਸੰਦਰਭ 'ਚ ਹੀ ਕਹਾਂਗਾ। ਇਹ ਚੀਜ਼ਾਂ ਮੇਰਾ ਮੈਂਡੇਟ ਹੀ ਨਹੀਂ ਜੀ, ਮੈਂ ਨਹੀਂ ਕੁਝ ਕਹਿਣਾ ਚਾਹੁੰਦਾ ਜੀ।
ਕੱਲ੍ਹ ਇੱਕ BDPO ਦੇ ਜਿਹੜਾ ਹੋਈ ਗੱਲਬਾਤ ਹੋਈ ਹੈ ਕਿ ਉਸ ਦੇ ਉੱਪਰ ਕੀ ਕਹਿਣਾ ਚਾਹੁੰਦੇ?
ਸਰ ਅੱਜ ਸਿਰਫ ਤੇ ਸਿਰਫ ਆਪਾਂ ਰਾਮ ਜੀ ਦੀਆਂ ਖੁਸ਼ੀਆਂ ਲਈਏ। ਅੱਜ ਜਿਹੜੇ ਸਟੇਜ 'ਤੇ ਆਏ, ਤੁਸੀਂ ਸਟੇਜ ਦੇਖੋ ਵੀ ਕਿਵੇਂ ਲਾਲ ਪੱਥਰ ਸੋਹਣਾ ਲੱਗਦਾ ਤੁਹਾਨੂੰ, ਆਹ ਕਢਾਈ ਠੀਕ ਲੱਗਦੀ ਹੈ, ਇਸ ਤੇ ਹੋਰ ਬਿਹਤਰ ਕਰਾਉਣਾ ਤਾਂ ਮੈਂ ਹਾਜ਼ਰ ਹਾਂ ਜੀ, ਮੈਂ ਤਾਂ ਇੰਨਾ ਕਰ ਸਕਦਾ।
ਚਲੋ ਇਸ ਤੇ ਹੀ ਗੱਲ ਕਰ ਲੈਂਦੇ, ਇਸ ਨੂੰ ਹੋਰ ਸੁੰਦਰ ਬਣਾਇਆ ਜਾਏਗਾ ਥੋੜ੍ਹਾ।
ਜਦੋਂ ਤੱਕ ਮੇਰਾ ਭਰਾ ਵਰੁਣ ਜਿੰਦਲ ਕਹਿੰਦਾ ਤਾਂ ਜਦ ਤੱਕ ਇਹਦੀ ਤਸੱਲੀ ਨਹੀਂ ਹੁੰਦੀ, ਅਸੀਂ ਉਦੋਂ ਤੱਕ ਕੰਮ ਕਰਦੇ ਰਵਾਂਗੇ ਜੀ, ਵਧੀਆ ਕੰਮ।
ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ 24 ਸਾਲ ਬਾਅਦ ਜਿਹੜਾ ਰਾਮਲੀਲਾ ਦਾ ਮੰਚ ਹੈ ਰਾਮ ਭਗਤਾਂ ਨੂੰ ਮਿਲਿਆ, ਕਿਉਂਕਿ ਪਹਿਲਾਂ ਜਿਹੜੀ ਸਟੇਜ ਸੀਗੀ ਬਹੁਤ ਟੁੱਟੀ ਹੋਈ ਸੀਗੀ, ਬਹੁਤ ਕੰਮ ਕਰਨਾ ਪੈਂਦਾ ਸੀਗਾ ਪਹਿਲਾਂ। ਪਰ ਅੱਜ ਜਿਹੜੀ ਸਟੇਜ ਮਿਲੀ ਹੈ, ਸਾਡੇ ਸਾਥੀਆਂ ਨੇ ਇਹਨਾਂ ਨੂੰ ਇੱਕ ਡਿਮਾਂਡ ਰੱਖੀ ਕੋਹਲੀ ਸਾਹਿਬ ਨੂੰ। ਕੋਹਲੀ ਸਾਹਿਬ ਅੱਜ ਦੇ ਨਹੀਂ, 10 ਸਾਲ ਤੋਂ ਉਰੇ ਦੇਖਣ ਆ ਰਹੇ ਨੇ ਅਤੇ ਬੜਾ ਹੀ ਅਸੀਂ ਆਪਣੇ ਕਲੱਬ ਵੱਲੋਂ, ਰਾਮਲੀਲਾ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ, ਕਿਉਂਕਿ ਮੈਂ ਇਹ ਗੱਲ ਇਹ ਤਾਂ ਕਹਿ ਰਿਹਾ ਕਿ ਮੈਂ ਸ਼ੁਰੂ ਤੋਂ ਭਾਜਪਾ ਨਾਲ ਜੁੜਿਆ ਹੋਇਆ, ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜਾ ਇਹਨਾਂ ਨੇ ਇਹ ਕੰਮ ਕਰਿਆ, ਸਾਡੇ ਨਾਲ ਖੜ੍ਹੇ, ਇੱਕ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਅਸੀਂ ਇਹਨਾਂ ਨੂੰ ਕਹੀ ਕਹੀ ਅਤੇ ਇਹਨਾਂ ਨੇ ਨਾ ਪੂਰੀ ਕਰੀ। ਤੁਸੀਂ ਇਹ ਦੇਖ ਲਓ, ਪਿਛਲੇ ਇੱਕ ਸਾਲ ਤੋਂ ਕੰਮ ਚੱਲ ਰਿਹਾ, ਤਾਂ ਕੰਮ ਚੱਲ ਰਿਹਾ ਕਿਉਂਕਿ ਅਸੀਂ ਇਹਨਾਂ ਨੂੰ ਕਹੀ ਜਾ ਰਹੇ ਸੀ ਕਿ ਇਹ ਚੀਜ਼ ਘੱਟ ਹੈ, ਇਹ ਚੀਜ਼ ਘੱਟ ਹੈ, ਇਹ ਚੀਜ਼ ਘੱਟ ਹੈ, ਪਰ ਇਹਨਾਂ ਨੇ ਇੱਕ ਵੀ ਚੀਜ਼ ਦਾ ਕੋਈ ਵੀ ਜਿਹੜਾ ਘਾਟਾ ਸੀਗਾ ਉਹ ਨਹੀਂ ਰਹਿਣ ਦਿੱਤਾ। ਹਰ ਚੀਜ਼ ਜਿਹੜੀ ਸੀਗੀ ਉਹ ਐਨ ਪੂਰੀ ਤਰੀਕੇ ਨਾਲ। ਅਸੀਂ ਇਹ ਕਵਾਂਗੇ ਕਿ ਸਾਨੂੰ ਇਹਨਾਂ ਨੇ ਛੱਤ ਦਿੱਤੀ, ਰਾਮਲੀਲਾ ਮੰਚ ਨੂੰ ਇੱਕ ਛੱਤ ਦਿੱਤੀ।
ਭਾਵੁਕ ਹੋ ਗਏ ਅੱਜ, ਖੁਸ਼ੀ ਜ਼ਿਆਦਾ ਹੋਈ।
ਇਹ ਤੇਰਾ ਹੱਥ ਹੈ, ਤੇਰਾ ਕਮਾਈ ਹੈ।
ਦੇਖੋ, ਖੁਸ਼ੀ ਦੇ ਨਾਲ ਭਾਵੁਕ ਹੋਣਾ ਵੀ ਠੀਕ ਹੈ, ਪਰ ਸਾਨੂੰ ਪਤਾ ਨਾ ਅਸੀਂ ਉਰੇ 10 ਸਾਲ ਪਹਿਲਾਂ ਰਾਮਲੀਲਾ ਕੀਤੀ ਹੈ, ਤਾਂ ਕਰਕੇ ਅੱਜ।
ਬਸ ਬਸ ਬਸ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।